ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਪ੍ਰੀਤ ਸਿੰਘ ਤੁਹਾਨੂੰ ਇਸ ਟਾਈਮ ਇੱਕ ਅਜਿਹੇ ਸ਼ਖਸ ਨਾਲ ਮਿਲਾਉਣ ਜਾ ਰਿਹਾ ਜੋ ਸ਼੍ਰੀ MUKTSAR ਸਾਹਿਬ ਦੇ ਵਿੱਚ ਨਿਸ਼ਕਾਮ ਸੇਵਾ ਕਰ ਰਿਹਾ ਹੈ। ਕਈ ਸਾਲਾਂ ਤੋਂ ਸਰਕਾਰੀ ਹਸਪਤਾਲਾਂ ਦੇ ਵਿੱਚ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਬੇਸਹਾਰਾ ਮਰੀਜ਼ਾਂ, ਮਰੀਜ਼ਾਂ ਦੇ ਰਿਸ਼ਤੇਦਾਰਾਂ ਨੂੰ ਜਿਹੜਾ ਭੋਜਨ ਛਕਾਉਣ ਦਾ ਜਿਹੜਾ ਕੰਮ ਕਰ ਰਿਹਾ, ਉਸ ਵਿਅਕਤੀ ਨਾਲ ਤੁਹਾਨੂੰ ਅੱਜ ਮਿਲਾਉਣ ਜਾ ਰਹੇ ਹਾਂ। ਉਹ ਤੁਸੀਂ ਸਾਰੇ ਉਹਨਾਂ ਤੋਂ ਜਾਣੂ ਹੋ, ਫਿਰ ਵੀ ਤੁਹਾਨੂੰ ਇੱਕ ਵਾਰੀ ਉਹਨਾਂ ਦਾ ਨਾਮ ਦੱਸ ਦਈਏ। ਤੁਸੀਂ ਸਾਰੇ ਉਹਨਾਂ ਨੂੰ ਸੋਨੀ ਬਾਬਾ ਜੀ ਦੇ ਨਾਮ ਤੋਂ ਜਾਣਦੇ ਹੋ। ਆਓ ਉਹਨਾਂ ਨਾਲ ਅੱਜ ਇਸ ਜਿਹੜੀ ਨਿਸ਼ਕਾਮ ਸੇਵਾ ਬਾਰੇ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕੀ ਉਹਨਾਂ ਦਾ ਮਨੋਰਥ ਹੈ ਤੇ ਗਾਂਹ ਵਾਸਤੇ ਉਹਨਾਂ ਦੀ ਕੀ ਪਲੈਨਿੰਗ ਹੈ। ਨਮਸਕਾਰ ਬਾਬਾ ਜੀ।
ਨਮਸਕਾਰ ਜੀ।
ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ।
ਸਾਰੇ ਤੁਹਾਨੂੰ ਸੋਨੀ ਬਾਬਾ ਦੇ ਨਾਮ ਤੋਂ ਜਾਣਦੇ ਆ, ਤੁਹਾਡਾ ਅਸਲ ਨਾਮ ਔਰ ਪਿਛੋਕੜ ਕਿੱਥੋਂ ਦਾ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਸੋਨੀ ਹੈਗਾ ਜੀ ਤੇ ਮੇਰਾ ਪਿੰਡ ਰੁਪਾਣਾ ਹੈਗਾ।
ਕਿਸ ਤਰ੍ਹਾਂ ਤੁਸੀਂ ਜਿਹੜਾ ਇਹਨਾਂ ਕੰਮਾਂ ਦੇ ਵਿੱਚ ਆਏ, ਲੰਗਰ ਛਕਾਉਣ ਦੇ, ਜਿਹੜੇ ਮਰੀਜ਼ਾਂ, ਬੇਸਹਾਰਾ ਮਰੀਜ਼ਾਂ ਨੂੰ ਜਾਂ ਉਹਨਾਂ ਦੇ ਪਰਿਵਾਰ ਨੂੰ ਲੰਗਰ ਛਕਾਉਣ ਵਾਸਤੇ, ਇਹ ਕਿਸ ਤਰ੍ਹਾਂ ਤੁਹਾਨੂੰ ਇੱਥੋਂ ਤੱਕ ਆਉਣ ਦਾ ਜਿਹੜਾ ਮਿਲਿਆ?
ਵੈਸੇ ਤਾਂ ਸੇਵਾ ਦੀ ਚਟਕ ਮੈਨੂੰ ਬਚਪਨ ਤੋਂ ਹੀ ਸੀਗੀ ਤੇ ਫਿਰ ਮੈਨੂੰ ਗੁਰਦੁਆਰਾ ਸਾਹਿਬ ਮੈਂ ਸੇਵਾ ਕਰਨੀ, ਜਦੋਂ ਸਕੂਲ ਮੰਮੀ ਨੇ ਭੇਜ ਦੇਣਾ ਤਾਂ ਮੈਂ ਗੁਰਦੁਆਰੇ ਹੀ ਸੇਵਾ ਕਰਦੇ ਰਹਿਣਾ। ਜਦੋਂ ਛੁੱਟੀ ਹੋਣੀ ਤੇ ਬੱਚਿਆਂ ਦੇ ਨਾਲ ਮੈਂ ਘਰ ਆ ਜਾਣਾ। ਤੇ ਮੰਮੀ ਡੈਡੀ ਨੂੰ ਲੱਗਿਆ ਵੀ ਇਹ ਤਾਂ ਪੜ੍ਹਾਈ ਨਹੀਂ ਕਰ ਰਿਹਾ ਹੈਗਾ ਤੇ ਇਹਨੂੰ ਕੋਈ ਨਾ ਕੋਈ ਕੰਮ 'ਚ ਪਾ ਦਈਏ। ਫਿਰ ਮੈਨੂੰ ਨਾਨਕੇ ਭੇਜ ਦਿੱਤਾ ਗਿਆ ਸੋਨੇ ਚਾਂਦੀ ਦਾ ਕੰਮ ਸਿੱਖਣ ਵਾਸਤੇ। ਤੇ ਮੈਂ ਉੱਥੇ ਸੋਨੇ ਚਾਂਦੀ ਦਾ ਕੰਮ ਸਿੱਖਿਆ, ਥੋੜ੍ਹੇ ਸਮੇਂ 'ਚ ਹੀ ਸਿੱਖ ਗਿਆ ਸੀ, ਦਿਮਾਗ ਮੇਰਾ ਬਹੁਤ ਤੇਜ਼ ਸੀਗਾ। ਤੇ ਸੋਨੇ ਚਾਂਦੀ ਦਾ ਕੰਮ ਸਿੱਖਦੇ ਸਿੱਖਦੇ ਫਿਰ ਇੱਕ ਉੱਥੇ ਜਾਦੂਗਰ ਆਏ ਸੀਗੇ। ਉਹ ਜਾਦੂਗਰ ਦਾ ਸ਼ੋਅ ਦੇਖਣ ਵਾਸਤੇ ਮੈਂ, ਮੇਰੇ ਮਾਮੇ ਜੀ ਦਾ ਬੇਟਾ ਤੇ ਮਾਸੀ ਦਾ ਬੇਟਾ ਚਲੇ ਗਏ। ਉਹ ਸ਼ੋਅ ਦੇਖ ਕੇ ਮੈਂ ਬਹੁਤ ਪ੍ਰਭਾਵਿਤ ਹੋਇਆ। ਮੈਨੂੰ ਵੀ ਐਂ ਲੱਗਿਆ ਵੀ ਮੈਂ ਯਾਰ ਆਪਾਂ ਸੋਨੇ ਚਾਂਦੀ ਦਾ ਕੰਮ ਤਾਂ ਸਿੱਖ ਹੀ ਲਿਆ, ਇਹ ਤਾਂ ਟਾਂਕੇ ਨਾਲ ਜੋੜਨਾ ਹੀ ਹੁੰਦਾ ਹੈ, ਤੇ ਕਿਉਂ ਨਾ ਆਪਾਂ ਜਾਦੂ ਸਿੱਖ ਲਈਏ, ਮੰਤਰ ਮਾਰਿਆ ਕਰਾਂਗੇ, ਚੀਜ਼ ਮੰਗਾ ਲਿਆ ਕਰਾਂਗੇ, ਪੈਸੇ ਬਣਾ ਲਿਆ ਕਰਾਂਗੇ ਮੰਤਰ ਮਾਰ ਕੇ। ਤੇ ਉਹ ਮੇਰੀ ਉਸ ਟਾਈਮ 12-13 ਸਾਲਾਂ ਦੀ ਉਮਰ ਸੀਗੀ।
ਕਿੰਨੀ ਕੁ ਉਮਰ ਸੀ ਉਸ ਵੇਲੇ ਤੁਹਾਡੀ?
ਹਾਂਜੀ, ਹਾਂਜੀ।
ਤੇ ਫਿਰ ਉਸ ਤੋਂ ਬਾਅਦ ਕਿੱਥੇ ਤੁਸੀਂ ਗਏ ਜਿਹੜਾ ਸਿੱਖਣ ਵਾਸਤੇ?
ਮੈਂ ਉੱਥੇ ਬਰਵਾਲਾ ਸੀ ਮੇਰੇ ਨਾਨਕੇ, ਤੇ ਮੇਰੇ ਉਸਤਾਦ ਜੀ ਨੂੰ ਮਿਲਣ ਵਾਸਤੇ ਮੈਂ ਮੇਰੇ ਮਾਮੇ ਜੀ ਨੂੰ ਕਿਹਾ, ਮੈਂ ਕਿਹਾ ਵੀ ਮੈਨੂੰ ਮਿਲਾ ਕੇ ਲਿਆਓ, ਮੈਂ ਜਾਦੂ ਸਿੱਖਣਾ। ਮਾਮਾ ਜੀ ਨੇ ਬੜਾ ਮੈਨੂੰ ਰੋਕਿਆ, ਕਹਿੰਦੇ ਤੂੰ ਰਹਿਣ ਦੇ, ਸੋਨੇ ਚਾਂਦੀ ਦਾ ਕੰਮ ਵਧੀਆ ਕਰਦਾ ਹੈ ਤੇ ਕੀ ਲੋੜ ਹੈ ਤੈਨੂੰ ਜਾਦੂ ਜੂਦੂ ਸਿੱਖਣ ਦੀ। ਮੈਂ ਕਿਹਾ ਜੀ ਨਹੀਂ, ਮੈਂ ਜਾਦੂ ਸਿੱਖਣਾ ਹੈ, ਸੋਨੇ ਦਾ ਕੰਮ ਤਾਂ ਮੈਂ ਸਿੱਖ ਹੀ ਲਿਆ, ਤਾਂ ਜਦੋਂ ਮਰਜ਼ੀ ਕਰ ਲਾਂਗੇ। ਤੇ ਸੋਨੇ ਚਾਂਦੀ ਦਾ ਤਾਂ ਦੁਕਾਨ ਖੋਲ੍ਹਾਂਗੇ ਤਾਂ ਗਾਹਕ ਆਊਗਾ, ਫਿਰ ਪੈਸੇ ਬਣਾਵਾਂਗੇ, ਤੇ ਜਾਦੂ ਤਾਂ ਜਿੱਥੇ ਮਰਜ਼ੀ ਜਾ ਕੇ ਆਪਾਂ ਕਰ ਸਕਦੇ ਹਾਂ। ਤੇ ਉਹ ਮਾਮਾ ਜੀ ਪਹਿਲਾਂ ਤਾਂ ਮੰਨੇ ਨਹੀਂ, ਫਿਰ ਮੈਂ ਵਰਾ ਵਰੂ ਕੇ ਉਹਨਾਂ ਨੂੰ ਲਿਆਇਆ, ਜਾਦੂਗਰ ਨੂੰ ਮਿਲੇ। ਜਾਦੂਗਰ ਵੀ ਪਹਿਲਾਂ ਕਹਿੰਦਾ ਬਹੁਤ ਤਪੱਸਿਆ ਕਰਨੀ ਪੈਣੀ ਹੈ, ਮੈਨੂੰ ਡਰਾਉਂਦੇ ਜਿਹੇ ਰਹੇ, ਕਹਿੰਦੇ ਤੈਨੂੰ ਭਾਂਡੇ ਮਾਂਜਣੇ ਪੈਣਗੇ, ਕੱਪੜੇ ਧੋਣੇ ਪੈਣਗੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਜੋ ਤੁਸੀਂ ਕਹੋਗੇ ਮੈਂ ਕਰ ਲੂੰਗਾ, ਮੈਨੂੰ ਕੰਮ ਦਾ ਅਭਿਆਸ ਕਰਨਾ ਪੈਣਾ, ਤਪੱਸਿਆ ਕਰਨੀ ਪੈਣੀ ਹੈ। ਮੈਂ ਜਾਦੂਗਰ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਤੁਸੀਂ ਵੀ ਤਾਂ ਅਕਸਰ ਸਿੱਖਿਆ ਹੀ ਹੈ ਕਿਸੇ ਤੋਂ, ਤੇ ਮੈਨੂੰ ਜਦੋਂ ਤੁਸੀਂ ਦੱਸੋਗੇ ਤਾਂ ਮੈਂ ਵੀ ਸਿੱਖ ਲੂੰਗਾ। ਮੈਨੂੰ ਆਂਹਦੇ ਭਾਂਡੇ ਮਾਂਜਣੇ ਪਿਆ ਕਰਨੇ, ਕੱਪੜੇ ਧੋਣੇ ਪਿਆ ਕਰਨੇ। ਮੈਂ ਕਿਹਾ ਜੀ ਜੋ ਤੁਸੀਂ ਕਹੋਗੇ ਮੈਂ ਉਹ ਕੰਮ ਕਰ ਲਿਆ ਕਰੂੰਗਾ।
ਤੇ ਮੇਰੇ ਉਹ ਜਾਦੂਗਰ ਸਾਹਿਬ ਕਹਿੰਦੇ ਵੀ ਫਿਰ ਪਰਸੋਂ ਅਸੀਂ ਪਾਣੀਪਤ ਜਾਣਾ ਹੈ ਤੇ ਜੇ ਚੱਲਣਾ ਹੈ ਤੇ ਫਿਰ ਆਪਦੇ ਕੱਪੜਾ ਲੱਤਾ ਲੈ ਆਈਂ ਨਾਲ। ਤਾਂ ਮੈਨੂੰ ਤਾਂ 2-3 ਦਿਨ ਨੀਂਦ ਹੀ ਨਾ ਆਈ। ਮੈਨੂੰ ਤਾਂ ਐਂ ਹੋਇਆ ਵੀ ਬਸ ਜਾਦੂ ਸਿੱਖਣਾ, ਜਾਦੂ ਸਿੱਖਣਾ ਹੈ। ਉਹ ਤੀਜੇ ਦਿਨ ਮੈਂ ਮੇਰੇ ਮਾਮਾ ਜੀ ਨੂੰ, ਜਿਨ੍ਹਾਂ ਕੋਲ ਕੰਮ ਸਿੱਖਦਾ ਸੀਗਾ, ਉਹਨਾਂ ਨੂੰ ਮੈਂ ਕਿਹਾ ਜੀ ਮੈਂ ਤਾਂ ਮੇਰੇ ਨਾਨਕੇ ਪਿੰਡ ਜਾ ਕੇ ਆਉਣਾ ਹੈ ਪੰਜਾਬ ਦੇ ਵਿੱਚ ਤੇ ਮੈਨੂੰ ਛੁੱਟੀ ਦੇ ਦਿਓ। ਮਾਮਾ ਜੀ ਕਹਿੰਦੇ ਚਲੋ ਠੀਕ ਹੈ। ਉਹਨਾਂ ਨੇ ਮੈਨੂੰ ਉਹਨਾਂ ਟਾਈਮਾਂ 'ਚ 200 ਰੁਪਇਆ ਦਿੱਤਾ, ਕਹਿੰਦੇ ਵੀ ਜਾ ਤੂੰ ਚਲਿਆ ਜਾ।
ਕਿੰਨੇ ਸਾਲ ਪੁਰਾਣੀ ਗੱਲ ਹੈ?
ਇਹ ਅੱਜ ਤੋਂ 92, 93 ਦੀ ਗੱਲ ਹੈ। ਤੇ ਉਸ ਟਾਈਮ ਦੇ ਵਿੱਚ ਫਿਰ ਮੈਂ ਉਹਨਾਂ ਪਿੰਡ ਤੱਕ ਹੀ ਆਉਣਾ ਸੀਗਾ ਤੇ ਮੈਂ ਉਹ ਜਾਦੂਗਰ ਦੇ ਨਾਲ ਹੀ ਚਲਿਆ ਗਿਆ ਪਾਣੀਪਤ। ਟਰੱਕ ਤੇ ਉਹਨਾਂ ਨੇ ਸਮਾਨ ਸਮੂਨ ਲੱਦਿਆ ਉੱਥੇ ਜਾ ਕੇ। ਤੇ ਮੇਰੇ ਉਸਤਾਦ ਜੀ ਜਿਹੜੇ ਸੀਗੇ ਜਾਦੂਗਰ, ਉਹ ਇੱਕ ਥਰਮਲ ਪਲਾਂਟ ਦੇ ਵਿੱਚ ਜੇਈ ਲੱਗੇ ਹੋਏ ਸੀਗੇ, ਅਫਸਰ ਲੱਗੇ ਸੀਗੇ ਤੇ ਨਾਲ ਨਾਲ ਉਹ ਮੈਜਿਕ ਸ਼ੋਅ ਵੀ ਕਰਦੇ ਸੀ। ਉਹਨਾਂ ਦਾ ਪਿਛੋਕੜ ਹਨੂਮਾਨ ਜਾਦੂਗਰ ਨਾਮ ਹੈ ਉਹਨਾਂ ਦਾ, ਉਹ ਕੁਲਾਣਾ ਮੰਡੀ ਤੋਂ ਸੀਗੇ। ਤੇ ਮੈਂ ਫਿਰ 2-3 ਮਹੀਨੇ ਜਦੋਂ ਉਹਨਾਂ ਦੇ ਕੋਲੇ ਰਿਹਾ ਤੇ ਮੈਨੂੰ ਮੈਜਿਕ ਦੇ ਬਾਰੇ ਵੀ ਪੂਰਾ ਨੌਲੇਜ ਆ ਗਈ ਵੀ ਇਹ ਮੈਜਿਕ ਕੀ ਹੁੰਦਾ ਹੈ। ਤੇ ਬਸ ਹੌਲੀ ਹੌਲੀ ਮੈਂ ਜਦੋਂ ਉਸਤਾਦ ਜੀ ਨਹੀਂ ਹੁੰਦੇ ਸੀਗੇ ਤੇ ਮੈਂ ਉਹ ਡੱਬਿਆਂ ਦੇ ਨਾਲ ਮੈਂ ਪ੍ਰੈਕਟਿਸ ਕਰਦਾ ਰਹਿੰਦਾ। ਤੇ ਇੱਕ ਦਿਨ ਤਾਂ ਉਸਤਾਦ ਜੀ ਕਹਿੰਦੇ ਵੀ ਇੱਕ ਸਕੂਲ ਹੈ, ਕੁਛ ਨਾ ਕੁਛ ਬਣੇਗਾ ਜ਼ਰੂਰ। ਸੋ ਇਸ ਤਰ੍ਹਾਂ ਫਿਰ ਮੈਜਿਕ ਸ਼ੋਅ ਸਕੂਲਾਂ ਸਕਾਲਾਂ 'ਚ ਉਸਤਾਦ ਜੀ ਨੇ ਪ੍ਰੋਗਰਾਮ ਕਰਨ ਵਾਸਤੇ, ਦਿਨ 'ਚ ਮੈਂ ਦੋ ਦੋ ਤਿੰਨ ਤਿੰਨ ਪ੍ਰੋਗਰਾਮ ਕਰਨੇ। ਫਿਰ ਮੈਂ ਪੰਜਾਬ ਆ ਗਿਆ। ਇੱਥੇ ਆ ਕਰਕੇ ਫਿਰ ਮੈਂ ਸਕੂਲਾਂ ਕਾਲਜਾਂ 'ਚ, ਕਲੱਬਾਂ 'ਚ, ਇਸ ਤਰ੍ਹਾਂ ਮੈਂ ਥੀਏਟਰ ਸ਼ੋਅ ਵੀ ਕਰਦਾ ਰਿਹਾ। ਅੱਖਾਂ ਤੇ ਪੱਟੀ ਬੰਨ੍ਹ ਕੇ ਮੋਟਰਸਾਈਕਲ ਚਲਾਉਣਾ, ਲੜਕੀ ਨੂੰ ਹਵਾ 'ਚ ਉਡਾਉਣਾ, ਕੱਟਣਾ, ਸਾਰੀਆਂ ਆਈਟਮਾਂ ਮੈਂ ਜਾਣ ਗਿਆ ਸੀ ਤੇ ਕਾਫੀ ਥੀਏਟਰ ਸ਼ੋਅ ਵੀ ਮੈਂ ਕੀਤੇ। ਤੇ ਇਸ ਤਰ੍ਹਾਂ ਪ੍ਰੋਗਰਾਮ ਕਰਦੇ ਸੀਗੇ ਨਾਲ ਸਾਰੇ। ਫਿਰ ਮੇਰੇ ਬ੍ਰਦਰ ਜਿਹੜੇ ਸੀਗੇ, ਉਹਨਾਂ ਨੂੰ ਮੈਂ ਸੋਨੇ ਚਾਂਦੀ ਦੇ ਕੰਮ 'ਚ ਪਾਇਆ, ਉਹਨਾਂ ਦੀਆਂ ਦੁਕਾਨਾਂ ਬਣਾਈਆਂ। ਮੈਂ ਸ਼ੋਅ ਕਰਦਾ, ਸਾਨੂੰ ਤੂੰ ਸ਼ੋਅਰੂਮਾਂ 'ਚ ਬਹਾ ਗਿਆ ਤੇ ਤੂੰ ਵੀ ਸੋਨੇ ਚਾਂਦੀ ਦਾ ਕੰਮ ਕਰ ਤੇ ਛੱਡ ਦੇ ਮੈਜਿਕ ਸ਼ੋਅ ਵਗੈਰਾ ਕਰਨੇ। ਤੇ ਫਿਰ ਮੇਰੀ ਵੀ ਫਿਰ ਰਾਮਿਆਣੇ ਦੁਕਾਨ ਕਰ ਲਈ, ਬਹੁਤ ਵਧੀਆ ਮੇਰਾ ਕੰਮ ਚੱਲਦਾ ਸੀ। ਮੈਜਿਕ ਸ਼ੋਅ ਦੇ ਸਿਲਸਿਲੇ ਦੇ ਵਿੱਚ ਮੈਂ ਅੰਮ੍ਰਿਤਸਰ ਗਿਆ ਸੀਗਾ, ਉੱਥੇ ਮੇਰੇ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਜੀ ਹੋਰਾਂ ਨਾਲ ਮੁਲਾਕਾਤ ਹੋਈ। ਤੇ ਮੈਂ ਬਾਬਾ ਜੀ ਨੂੰ ਦੇਖ ਕੇ ਬੜਾ ਹੈਰਾਨ ਹੋਇਆ ਵੀ ਉਹ ਜ਼ਿਮੀਂਦਾਰ ਪਰਿਵਾਰ ਚੋਂ ਸੀਗੇ ਤੇ ਇੰਨੇ ਬਜ਼ੁਰਗਾਂ ਨੂੰ ਨਵ੍ਹਾਉਣਾ ਧਵਾਉਣਾ ਉਹਨਾਂ ਨੇ ਆਪ ਖੁਦ। ਕਈ ਐਸੇ ਬਜ਼ੁਰਗ ਸੀ ਜਿਨ੍ਹਾਂ ਨੂੰ ਚੱਕ ਕੇ ਉਹ ਫਲੱਸ਼ਾਂ ਦੇ ਵਿੱਚ ਲੈਟਰਿਨ ਉਹਨੂੰ ਲੈ ਕੇ ਜਾਂਦੇ। ਤੇ ਮੈਂ ਉਹਨਾਂ ਦੀ ਸੇਵਾ ਤੋਂ ਦੇਖ ਕੇ ਬਹੁਤ ਪ੍ਰਭਾਵਿਤ ਹੋਇਆ। ਮੈਂ ਕਿਹਾ ਯਾਰ, ਇੱਕ ਐਡੇ ਵੱਡੇ ਜ਼ਿਮੀਂਦਾਰ ਪਰਿਵਾਰ ਤੋਂ ਹੋ ਕੇ ਤੇ ਬਜ਼ੁਰਗਾਂ ਦੀ ਸੇਵਾ ਕਰ ਰਹੇ ਹੈ ਤੇ ਅਸਲੀ ਕਰਮ ਤਾਂ ਇਹੀ ਹੈ, ਮਨੁੱਖਤਾ ਦੀ ਸੇਵਾ ਕਰਨਾ ਹੀ। ਤੇ ਮੈਂ ਵੀ ਮਨ ਬਣਾ ਲਿਆ ਵੀ ਮੈਂ ਵੀ ਇਹ ਸਮਾਜ ਸੇਵਾ ਹੀ ਕਰਨੀ ਹੈ। ਫਿਰ ਬਾਬਾ ਜੀ ਉੱਥੇ 29 ਦਸੰਬਰ ਨੂੰ ਹਰ ਸਾਲ ਗਰੀਬ ਬੱਚਿਆਂ ਦੀਆਂ ਸ਼ਾਦੀਆਂ ਕਰਦੇ ਹੁੰਦੇ ਸੀਗੇ 29 ਦਸੰਬਰ ਨੂੰ, ਤੇ ਮੈਂ ਵੀ ਉੱਥੇ ਸੇਵਾ ਤੇ ਚਲਿਆ ਜਾਂਦਾ ਸੀਗਾ। ਤੇ ਇੱਕ ਵਾਰ ਤਾਂ 52 ਬੇਟੀਆਂ ਦੀਆਂ ਸ਼ਾਦੀਆਂ ਸੀਗੀਆਂ ਤੇ ਮੈਂ ਉੱਥੇ ਲੰਗਰ ਛਕਾ ਰਿਹਾ ਸੀ ਸੰਗਤ ਨੂੰ, ਤੇ ਬਾਬਾ ਜੀ ਨੇ ਅਨਾਉਂਸਮੈਂਟ ਕੀਤਾ ਵੀ ਸੋਨੀ ਜਿੱਥੇ ਵੀ ਹੈਗਾ ਸਟੇਜ ਤੇ ਆਵੇ। ਮੈਨੂੰ ਉਹਨਾਂ ਨੇ ਫਿਰ ਸਟੇਜ ਤੇ ਬੁਲਾ ਕਰਕੇ ਆਪਣਾ ਪੁੱਤਰ ਚੇਲਾ ਬਣਾ ਲਿਆ। ਤੇ ਚਲੋ ਮੈਂ ਵਿਆਹ ਸ਼ਾਦੀਆਂ ਦੇ ਫੰਕਸ਼ਨਾਂ 'ਚ ਜਾਣਾ ਤੇ ਉਦੋਂ ਮੁੜ ਮਿਸਿਜ ਨੇ ਫਿਰ ਨਾਲ ਲੱਗਣਾ, ਲੰਗਰ ਬਣਾ ਕੇ ਦੇ ਦੇਣਾ। ਮੈਂ ਪਹਿਲਾਂ ਜਦੋਂ 10 ਕਿਲੋ ਦੀ ਥੈਲੀ ਆਟੇ ਦੀ ਤੇ 2 ਕਿਲੋ ਦਾਲ ਲੈ ਕੇ ਇੱਥੇ ਸਰਕਾਰੀ ਹਸਪਤਾਲ 'ਚ ਲੈ ਕੇ ਆਇਆ ਤੇ ਬਹੁਤ ਲੋਕ ਖੁਸ਼ ਹੋਏ, ਡਾਕਟਰ ਸਾਹਿਬਾਨ ਵੀ ਬਹੁਤ ਖੁਸ਼ ਹੋਏ ਵੀ ਯਾਰ ਰੁਪਾਣੇ ਤੋਂ ਬੰਦਾ ਕੋਈ ਆਉਂਦਾ ਸਮਾਜ ਸੇਵਾ ਕਰਨ, ਲੋਕਾਂ ਦੀ ਲੰਗਰ ਦੀ ਸੇਵਾ ਕਰਨ ਵਾਸਤੇ।
ਤੇ ਇਸ ਤਰ੍ਹਾਂ ਬਸ ਲਗਾਤਾਰ ਚੱਲ ਰਿਹਾ ਸੀ। ਇੱਕ ਟਾਈਮ ਮੈਂ ਲੈ ਕੇ ਆਂਦਾ ਸੀ। ਉਹ ਫਿਰ ਮੈਨੂੰ ਸੰਗਤ ਕਹਿਣ ਲੱਗ ਗਈ, ਕਹਿੰਦੇ ਬਾਬਾ ਜੀ ਸਵੇਰੇ ਤਾਂ ਤੁਸੀਂ ਖਵਾ ਜਾਂਦੇ ਰੋਟੀ, ਕਈ ਰਾਤ ਨੂੰ ਭੁੱਖੇ ਹੀ ਰਹਿ ਜਾਂਦੇ ਆ। ਤੇ ਫਿਰ ਮੈਂ ਅਰਦਾਸ ਕੀਤੀ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਕਿਰਪਾ ਕਰੋ ਵੀ ਆਪਾਂ ਸ਼ਾਮ ਦਾ ਲੰਗਰ ਵੀ ਲੈ ਕੇ ਆਇਆ ਕਰੀਏ। ਮੈਂ ਮਾਈਆਂ ਨੂੰ ਵੀ ਗੱਲ ਕੀਤੀ, ਮੈਂ ਕਿਹਾ ਮੈਂ ਤੁਹਾਨੂੰ 500-500 ਰੁਪਇਆ ਹੋਰ ਵੱਧ ਦੇ ਦੂੰਗਾ ਤੇ ਤੁਸੀਂ ਸ਼ਾਮ ਦਾ ਹੀ ਬਣਾ ਦਿਆ ਕਰੋ, ਨਾਲੇ ਤੁਸੀਂ ਆਪਦੇ ਬੱਚਿਆਂ ਵਾਸਤੇ ਲੈ ਜਾਇਆ ਕਰੋ। ਮਾਈਆਂ ਦੀਆਂ ਠੀਕ ਹੈ ਬਾਬਾ ਜੀ, ਕੋਈ ਗੱਲ ਨਹੀਂ, ਅਸੀਂ ਸ਼ਾਮ ਦਾ ਹੀ ਬਣਾ ਦਿਆ ਕਰਾਂਗੇ। ਇਸ ਤਰ੍ਹਾਂ ਫਿਰ ਮੈਂ ਸ਼ਾਮ ਦਾ ਵੀ ਲੰਗਰ ਲੈ ਕੇ ਆਉਣ ਲੱਗ ਗਿਆ। ਫਿਰ ਕਈ ਵਾਰੀ ਮੇਰੇ ਕੋਲ ਲੰਗਰ ਵੱਧ ਜਾਣਾ ਤੇ ਮੈਂ ਸੋਚਣਾ ਵੀ ਹੁਣ ਇਹਨੂੰ ਮੈਂ ਕਿੱਥੇ ਵਰਤਾਵਾਂ, ਵੇਸਟੇਜ ਹੋਊਗਾ। ਮੈਂ ਫਿਰ ਸਟੇਸ਼ਨ ਤੇ ਜਾ ਵੜਨਾ ਜਾਂ ਬੱਸ ਸਟੈਂਡਾਂ ਤੇ ਖੜ੍ਹ ਕੇ ਉੱਥੇ ਲੰਗਰ ਉਹ ਵਰਤਾਣਾ। ਫਿਰ ਮੈਨੂੰ ਇੱਕਦਮ ਹੀ ਆਵਾਜ਼ ਪਈ ਮਹਾਰਾਜ ਕੰਨੀਓਂ ਵੀ ਤੂੰ ਲੰਗਰ ਬੱਸ ਸਟੈਂਡਾਂ ਦੀ ਬਜਾਏ ਜੇ ਜਿਹੜੇ ਪ੍ਰਾਈਵੇਟ ਹਸਪਤਾਲ ਆ, ਲੰਗਰ ਤਾਂ ਉਹਨਾਂ ਨੂੰ ਵੀ ਚਾਹੀਦਾ, ਤੇ ਜੇ ਤੂੰ ਹਸਪਤਾਲਾਂ 'ਚ ਪ੍ਰਾਈਵੇਟ 'ਚ ਪੁੱਛ ਲੈ। ਫਿਰ ਮੈਂ ਡਾਕਟਰ ਮਦਨ ਮੋਹਨ ਜੀ ਨਾਲ ਗੱਲ ਕੀਤੀ, ਮੈਂ ਕਿਹਾ ਡਾਕਟਰ ਸਾਹਿਬ ਮੈਂ ਸਰਕਾਰੀ ਹਸਪਤਾਲ 'ਚ ਲੰਗਰ ਦੀ ਸੇਵਾ ਕਰਦਾ, ਜੇ ਤੁਹਾਡੇ ਹਸਪਤਾਲ 'ਚ ਵੀ ਕਹੋ ਤੇ ਆ ਜਾਇਆ ਕਰਾਂ। ਤੇ ਡਾਕਟਰ ਸਾਹਿਬ ਬੜੇ ਖੁਸ਼ ਹੋਏ, ਕਹਿੰਦੇ ਬਾਬਾ ਜੀ ਆਇਆ ਕਰੋ ਤੁਸੀਂ, ਅਸੀਂ ਤੁਹਾਡੀ ਮਦਦ ਵੀ ਕਰਿਆ ਕਰਾਂਗੇ। ਫਿਰ ਨਾਲ ਹੀ ਆਸ਼ੀਰਵਾਦ ਹਸਪਤਾਲ ਸੀ, ਉਹਨਾਂ ਦੇ ਲੈ ਕੇ ਜਾਣ ਲੱਗ ਗਏ। ਫਿਰ ਆਸ਼ੀਰਵਾਦ ਦੇ ਸਾਹਮਣੇ ਭੰਡਾਰੀ ਹਸਪਤਾਲ ਸੀ ਨਸ਼ਾ ਛੁਡਾਊ, ਉਹਨਾਂ ਦੇ ਜਾਣ ਲੱਗ ਗਿਆ। ਇਸ ਤਰ੍ਹਾਂ ਚਾਰ ਪੰਜ ਹਸਪਤਾਲਾਂ 'ਚ ਜਦੋਂ ਜਾਣ ਲੱਗ ਗਿਆ ਤੇ ਦੂਜੇ ਹਸਪਤਾਲਾਂ 'ਚ ਵੀ ਮੈਨੂੰ ਫਿਰ ਸੰਪਰਕ ਕਰਨ ਲੱਗ ਗਏ, ਕਹਿੰਦੇ ਬਾਬਾ ਜੀ ਤੁਸੀਂ ਉਹਨਾਂ ਦੇ ਜਾਂਦੇ ਹੋ, ਸਾਡੇ ਨਹੀਂ ਆਉਂਦੇ। ਤੇ ਫਿਰ ਮੈਂ ਅਰਦਾਸ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ ਵੀ ਆਪਾਂ ਸ਼ਹਿਰ ਦੇ ਸਾਰੇ ਹਸਪਤਾਲਾਂ 'ਚ ਲੰਗਰ ਪਹੁੰਚਾਇਆ ਕਰੀਏ ਜਿੱਥੇ ਪੇਸ਼ੈਂਟ ਰਾਤ ਨੂੰ ਦਾਖਲ ਹੁੰਦੇ ਆ। ਤੇ ਗੁਰੂ ਨੇ ਕਿਰਪਾ ਕੀਤੀ, 2-3 ਸਾਲਾਂ ਦੇ ਵਿੱਚ ਵਿੱਚ ਸਾਰੇ ਹਸਪਤਾਲਾਂ 'ਚ ਲੰਗਰ ਜਾਣ ਲੱਗ ਗਿਆ।
ਸ਼੍ਰੀ ਮੁਕਤਸਰ ਸਾਹਿਬ ਦੇ ਸ਼ਹਿਰ ਦੇ ਜਿੰਨੇ ਵੀ ਹਸਪਤਾਲ ਆ, ਲਗਭਗ ਤੁਹਾਡਾ ਲੰਗਰ ਸਾਰੇ ਹਸਪਤਾਲ?
ਹਾਂ, ਸਾਰਿਆਂ 'ਚ ਜਾਂਦਾ ਹੈ ਜਿਨ੍ਹਾਂ ਦੇ ਵਿੱਚ ਰਾਤ ਨੂੰ ਪੇਸ਼ੈਂਟ ਦਾਖਲ ਹੁੰਦੇ ਆ, ਮਰੀਜ਼ ਹੁੰਦੇ ਆ।
ਲਗਭਗ ਕਿੰਨੇ ਕੁ ਲੋਕਾਂ ਵਾਸਤੇ ਭੋਜਨ ਜਿਹੜਾ ਤਿਆਰ ਹੁੰਦਾ, ਕਿੰਨੇ ਕੁ ਲੋਕਾਂ ਵਾਸਤੇ ਭੋਜਨ ਜਿਹੜਾ ਤੁਸੀਂ ਤਿਆਰ ਕਰਕੇ ਲੈ ਕੇ ਜਾਂਦੇ ਹੋ?
ਹੁਣ ਇਸ ਟਾਈਮ ਤਾਂ 1000 ਤੋਂ ਵੀ ਵੱਧ ਬੰਦਿਆਂ ਦਾ ਪੱਕ ਰਿਹਾ ਹੈਗਾ ਜੀ।
ਤੇ ਕਿੰਨਾ ਕੁ ਰਾਸ਼ਨ ਜਿਹੜਾ ਡੇਲੀ ਦਾ ਲੱਗਦਾ ਹੈ?
ਕਰੀਬ 1.25 ਕੁਇੰਟਲ, 1.5 ਕੁਇੰਟਲ ਆਟੇ ਵਾਂਗੂ ਪੱਕ ਜਾਂਦਾ ਹੈਗਾ ਜੀ ਡੇਲੀ ਦਾ। ਹਾਂਜੀ, ਦੋਨੇ ਟਾਈਮ ਦਾ।
ਤੇ ਫਿਰ
ਇੱਥੇ 8-10 ਮਾਈਆਂ ਲੱਗੀਆਂ ਸੀਗੀਆਂ, ਉਹਨਾਂ ਤੋਂ ਲੰਗਰ ਨਹੀਂ ਪੂਰਾ ਹੁੰਦਾ ਸੀ, ਬਹੁਤ ਜ਼ਿਆਦਾ ਥੱਕ ਜਾਂਦੀਆਂ ਸੀ ਵਿਚਾਰੀਆਂ, ਆਟਾ ਗੁੰਨਣਾ ਵੀ ਬਹੁਤ ਔਖਾ ਇੰਨਾ। ਤੇ ਫਿਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਮਸ਼ੀਨ ਲਿਆਂਦੀ ਹੈ, ਹੁਣ ਸਾਨੂੰ ਇੱਥੇ ਕੋਈ ਦਿੱਕਤ ਨਹੀਂ ਹੈ। ਬਾਹਰ ਵੀ ਸਾਡਾ ਲੰਗਰ ਜਾਂਦਾ ਹੈ, ਟੂਰਨਾਮੈਂਟ ਜਾਂਦਾ ਹੈ, ਫਿਰ ਕੋਈ ਬਾਹਰੋਂ ਕੋਈ ਪ੍ਰਸ਼ਾਸਨ ਦਾ ਕੋਈ ਫੋਰਸ ਆਉਂਦੀ ਹੈ। ਇੱਥੇ ਧਰਨੇ ਧੁਰਨੇ ਲੱਗਦੇ ਰਹਿੰਦੇ ਕਚਹਿਰੀਆਂ 'ਚ, ਲੋਕ ਪਿੰਡਾਂ ਦੇ ਬਹੁਤ ਆਉਂਦੇ ਆ, ਕਚਹਿਰੀਆਂ 'ਚ ਆਉਂਦੇ, ਉਹ ਸਾਰੇ ਲੰਗਰ ਇੱਥੇ ਸਾਰਾ ਦਿਨ ਚੱਲਦਾ ਰਹਿੰਦਾ ਹੈਗਾ।
ਬਾਪੂ ਜੀ, ਮੰਨ ਲਓ ਮੈਂ ਇੱਕ ਘਰੇਲੂ ਬੰਦਾ, ਮੈਨੂੰ ਆਪਦੇ ਪਰਿਵਾਰ ਦਾ ਹੀ ਜਿਹੜਾ ਭੋਜਨ ਪੂਰਾ ਕਰਨ ਵਾਸਤੇ ਜਾਂ ਉਹਨਾਂ ਦਾ ਖਾਣ ਪੀਣ ਪੂਰਾ ਕਰਨ ਵਾਸਤੇ ਮੁਸ਼ੱਕਤ ਕਰਨੀ ਪੈਂਦੀ ਹੈ। ਤੁਹਾਨੂੰ ਇੰਨਾ ਫੰਡ ਕਿੱਥੋਂ ਮਿਲਦਾ ਹੈ? ਕਈ ਵਾਰੀ ਲੋਕ ਤਾਂ ਇਹ ਵੀ ਕਹਿ ਦਿੰਦੇ ਆ ਜੀ ਇਹਨਾਂ ਕੋਲੇ ਤਾਂ ਦੋ ਨੰਬਰ ਦਾ ਇਲਜ਼ਾਮ ਲਾਉਂਦੇ ਆ।
ਵੇਖੋ ਜੀ, ਅਸੀਂ ਤਾਂ ਸਤਿਗੁਰੂ ਮਹਾਰਾਜ ਜੀ ਦਾ ਕਾਰਜ ਸਮਝ ਕੇ ਇਹ ਕਰ ਰਹੇ ਹਾਂ। ਸਤਿਗੁਰੂ ਮਹਾਰਾਜ ਜੀ ਆਪ ਹੀ ਸਾਡੇ ਕੋਲ ਭੇਜ ਰਹੇ ਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਕੋਈ ਆਟੇ ਦੀ, ਦਾਲ ਦੀ। ਸਭ ਸੰਗਤਾਂ ਦੇਖੋ, ਅੱਜ 15 ਸਾਲ ਤੋਂ ਵੀ ਉੱਪਰ ਹੋ ਗਏ ਲੰਗਰ ਚੱਲਦੇ ਨੂੰ, ਤੇ ਸ਼ਹਿਰ ਦੀਆਂ ਸੰਗਤਾਂ ਜੁੜ ਗਈਆਂ ਨੇ। ਕਿਸੇ ਦਾ ਜਨਮ ਦਿਨ ਹੁੰਦਾ ਹੈ ਬੱਚੇ ਦਾ, ਉਹ ਸਾਨੂੰ ਇੱਥੇ ਰਾਸ਼ਨ ਦੇ ਜਾਂਦੇ ਆ, ਜਾਂ ਕਿਸੇ ਦੀ ਕੋਈ ਬਰਸੀ ਹੁੰਦੀ ਹੈ, ਉਹ ਰਾਸ਼ਨ ਦੇ ਜਾਂਦੇ ਨੇ। ਬਾਕੀ ਸ੍ਰੀ ਮੁਕਤਸਰ ਸਾਹਿਬ ਦੀ ਸੰਗਤ ਬਹੁਤ ਪਿਆਰ ਕਰਦੀ ਹੈ। ਜਦੋਂ ਵੀ ਮੈਂ ਕਿਸੇ ਨੂੰ ਵੀ ਫੋਨ ਕਰਦਾ, ਮੈਨੂੰ ਰਿਫਾਈਂਡ ਚਾਹੀਦਾ ਜਾਂ ਹਲਦੀ ਮਿਰਚ ਮਸਾਲਾ ਚਾਹੀਦਾ, ਤੇ ਲੋਕ ਮੇਰਾ ਇੰਤਜ਼ਾਰ ਹੀ ਕਰਦੇ ਰਹਿੰਦੇ ਵੀ ਬਾਬਾ ਜੀ ਫੋਨ ਕਰਨ ਤੇ ਅਸੀਂ ਰਾਸ਼ਨ ਭੇਜੀਏ। ਤੇ ਬਾਕੀ ਮੈਂ ਜਾਂਦਾ ਬਾਜ਼ਾਰਾਂ ਦੇ ਵਿੱਚ, ਮੈਨੂੰ ਹਰ ਦੁਕਾਨਦਾਰ ਮੇਰੀ ਸਹਾਇਤਾ ਕਰਦਾ, ਮਦਦ ਕਰਦੇ ਨੇ। ਕੋਈ ਸਾਨੂੰ ਮਾਇਆ ਵੀ ਗੋਲਕ ਦੇ ਵਿੱਚ ਪਾ ਦਿੰਦੇ ਆ, ਕੋਈ ਸਾਨੂੰ ਰਾਸ਼ਨ ਦੇ ਦਿੰਦੇ ਆ। ਬਾਕੀ ਸਾਡੀਆਂ ਪਿੰਡਾਂ ਦੇ ਵਿੱਚ ਗੱਡੀਆਂ ਜਾਂਦੀਆਂ ਦੋ ਤਿੰਨ, ਉਹ ਪਿੰਡਾਂ ਦੇ ਵਿੱਚੋਂ ਕੋਈ ਆਟਾ ਨਗਰ ਨਿਵਾਸੀ ਸਾਨੂੰ ਦਿੰਦੇ ਆ ਤੇ ਉਹਦੇ ਨਾਲ ਜਿਹੜਾ ਲੰਗਰ ਪ੍ਰਸ਼ਾਦਾ ਇਹ ਚੱਲ ਰਿਹਾ। ਮੈਨੂੰ ਕੋਈ ਲਾਲਚ ਨਹੀਂ ਹੈਗੀ। ਜੇ ਮੈਂ ਮਾਇਆ ਹੀ ਇਕੱਠੀ ਕਰਨੀ ਹੁੰਦੀ ਤਾਂ ਫਿਰ ਮੈਂ ਸੋਨੇ ਦਾ ਬਿਜ਼ਨਸ ਕਰਦਾ। ਮੈਂ ਆਰਟਿਸਟ ਮਜੀਸ਼ੀਅਨ ਹੈਗਾ, ਮੈਂ ਘੰਟੇ ਦਾ ਹਜ਼ਾਰਾਂ ਲੱਖਾਂ ਰੁਪਇਆ ਮੈਂ ਮੈਜਿਕ ਸ਼ੋਅ ਕਰਕੇ ਕਮਾ ਲੈਂਦਾ ਹੈਗਾ ਜੀ। ਤੇ ਲੇਕਿਨ ਮੈਂ ਇਹ ਛੱਡਤਾ ਬਿਜ਼ਨਸ ਕਰਨਾ, ਕੰਮ ਕਾਰ। ਹੁਣ ਮੈਨੂੰ ਬਹੁਤ ਲੋਕ ਆਉਂਦੇ, ਕਹਿੰਦੇ ਬਾਬਾ ਜੀ ਆਹ ਬਿਜ਼ਨਸ ਕਰ ਲਓ, ਉਹ ਕਰ ਲਓ। ਮੈਂ ਕਿਹਾ ਯਾਰ ਮੈਂ ਤਾਂ ਸੋਨੇ ਚਾਂਦੀ ਦਾ ਹੀ ਦਾ ਕੰਮ ਛੱਡ ਕੇ ਤੇ ਮੈਂ ਸੇਵਾ ਫੜੀ, ਤੇ ਹੁਣ ਫਿਰ ਮੈਂ ਮਾਇਆ ਇਕੱਠੀ ਕਰਦਾ ਫਿਰਾਂ, ਕਿਸ ਵਾਸਤੇ ਕਰਨੀ ਹੈ? ਜਿਨ੍ਹਾਂ ਵਾਸਤੇ ਇਕੱਠੀ ਕਰਾਂਗੇ, ਜੇ ਨਿਕੰਮੇ ਨਿਕਲ ਗਏ ਤਾਂ ਬਰਬਾਦ ਕਰ ਦੇਣਗੇ, ਚੰਗੇ ਹੋਏ ਤਾਂ ਆਪੇ ਬਣਾ ਲੈਣਗੇ। ਇਸ ਕਰਕੇ ਮੈਂ ਕੋਈ ਮਾਇਆ ਮੂਇਆ ਦੀ ਮੈਨੂੰ ਕੋਈ ਭੁੱਖ ਨਹੀਂ ਹੈਗੀ, ਆਪਦੇ ਵਾਸਤੇ ਮੈਂ ਕੁਛ ਨਹੀਂ ਮੇਰੀ ਡਿਮਾਂਡ ਹੈਗੀ। ਜੋ ਕੁਛ ਕਰ ਰਿਹਾ ਇਹ ਸੰਗਤ ਵਾਸਤੇ ਹੀ ਹੈ। ਆਹ ਜਗ੍ਹਾ ਸਾਨੂੰ ਜੰਗਲ ਜਗ੍ਹਾ ਹੀ ਦਿੱਤੀ ਸੀਗੀ ਨਗਰ ਨਿਵਾਸੀ ਚੱਕ ਬੀੜ ਸਰਕਾਰ ਨੇ ਦਾਨ ਕੀਤੀ। ਬਹੁਤ ਪਹਾੜੀ ਕਿੱਕਰਾਂ ਜੰਗਲ ਸੀ ਇਹ, ਤੇ ਅੱਜ ਗੁਰੂ ਦੀ ਕਿਰਪਾ ਨਾਲ ਇੱਥੇ ਮਸ਼ੀਨਾਂ ਲੱਗੀਆਂ, ਲੰਗਰ ਹਾਲ ਬਣਿਆ ਹੈ, ਹਰ ਸਾਲ ਇੱਥੇ ਵਿਆਹ ਸ਼ਾਦੀਆਂ ਹੋ ਰਹੇ ਹੈ। ਸਭ ਵਾਹਿਗੁਰੂ ਆਪ ਹੀ ਭੇਜ ਰਿਹਾ। ਮੈਨੂੰ ਤਾਂ ਐਂ ਲੱਗਦਾ ਜਿਵੇਂ ਪਰਛਾਵੇਂ ਦੀ ਤਰ੍ਹਾਂ ਮੇਰੇ ਨਾਲ ਹੀ, ਵੀ ਪਰਛਾਵੇਂ ਦੀ ਤਰ੍ਹਾਂ ਮੇਰੇ ਨਾਲ ਹੀ ਪਰਮਾਤਮਾ ਜਿਵੇਂ ਖੜ੍ਹੇ ਸੁਣ ਰਹੇ ਹੁੰਦੇ ਆ। ਸੇਵਾਦਾਰ ਕਈ ਵਾਰੀ ਕਹਿ ਜਾਂਦੇ ਬਾਬਾ ਜੀ ਰਿਫਾਈਂਡ ਹੈ ਨਹੀਂ, ਮੈਂ ਕਈ ਵਾਰੀ ਗੱਲਾਂ ਗੁੱਲੀ ਲੱਗ ਜਾਂਦਾ, ਭੁੱਲ ਜਾਂਦਾ। ਲਾ ਲਓ ਜੀ, ਆਹ ਖੰਡ ਦਾ ਗੱਟਾ ਬਾਬਾ ਜੀ, ਆਹ ਕਣਕ ਆਈ ਹੈ। ਇਸ ਤਰ੍ਹਾਂ ਸਾਰਾ ਦਿਨ ਲੋਕ ਦੇ ਕੇ ਜਾਂਦੇ ਰਹਿੰਦੇ ਆ ਤੇ ਅਸੀਂ ਬਣਾ ਬਣਾ ਵਰਤਾਈ ਜਾਂਦੇ ਹੈਗੇ ਜੀ। ਸਭ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸ਼ੁਕਰ ਕਰਦਾ ਕਿ ਦਾਸ ਦੇ ਉੱਤੇ ਕਿਰਪਾ ਹੋਈ ਇੱਕ ਨਿਮਾਣੇ ਦੇ ਉੱਤੇ, ਤੇ ਇਦਾਂ ਹੀ ਸਤਿਗੁਰੂ ਮਹਾਰਾਜ ਸੇਵਾ ਲੈਂਦੇ ਰਹਿਣ, ਤੇ ਮੈਂ ਤਾਂ ਇਹੀ ਦੁਆ ਕਰਦਾ।
ਚੁਣੌਤੀਆਂ ਵੀ, ਕਈ ਚੁਣੌਤੀਆਂ ਹੁੰਦੀਆਂ, ਕਈ ਮੁਸ਼ਕਲਾਂ ਆਉਂਦੀਆਂ। ਕੀ ਕੀ ਚੁਣੌਤੀਆਂ ਦਾ ਜਿਹੜਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਰੋਜ਼ ਜ਼ਿੰਦਗੀ ਦੇ ਵਿੱਚ, ਜਾਂ ਕਈ ਵਾਰੀ ਕੋਈ ਸਮੱਸਿਆ ਇਹੋ ਜਿਹੀ ਹੈ ਜਿਹਦਾ ਹੱਲ ਨਹੀਂ ਹੁੰਦਾ, ਫਿਰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਅਸੀਂ ਤਾਂ ਜਦੋਂ ਕੋਈ ਚੁਣੌਤੀ ਆਉਂਦੀ ਹੈ ਤੇ ਅਸੀਂ ਉਹਨੂੰ ਇਮਤਿਹਾਨ ਹੀ ਸਮਝਦੇ ਹਾਂ ਵੀ ਇਹ ਮਹਾਰਾਜ ਕੋਈ ਇਮਤਿਹਾਨ ਲੈ ਰਿਹਾ, ਤੇ ਅਸੀਂ ਬਹੁਤ ਨਿਰਮਤਾ ਦੇ ਨਾਲ ਉਸ ਨੂੰ ਆਪਦਾ ਸੱਚੇ ਪਾਤਸ਼ਾਹ ਦਾ ਮੰਨ ਕੇ ਉਹ ਕਾਰਜ ਆਪਦਾ ਕਰੀ ਜਾਈਦਾ ਹੈ। ਹੁਣ ਜੇ ਲੱਕੜਾਂ ਮੁੱਕ ਗਈਆਂ ਤਾਂ ਜਾਣਾ ਤਾਂ ਪੈਣਾ ਹੀ ਹੈਗਾ, ਲੱਕੜਾਂ ਆਹਰ ਤਾਂ ਕਰਨਾ ਹੀ ਪੈਣਾ ਹੈਗਾ ਹੈ। ਜੇ ਕੋਈ ਸੌਦਾ ਪੱਤਾ ਨਹੀਂ ਹੈ, ਜੇ ਕਿਸੇ ਨੂੰ ਕਵਾਂਗੇ ਤਾਂ ਫੇਰ ਹੀ ਉਹ ਆਉਣਾ ਹੈਗਾ। ਤੇ ਮਹਾਰਾਜ ਆਪਣੇ ਆਪ ਹੀ ਭੇਜਦੇ ਆ ਜੀ, ਕਿਸੇ ਗੱਲ ਦੀ ਕੋਈ ਕਮੀ ਨਹੀਂ ਛੱਡਦੇ ਹੈਗੇ।
ਬੀਤੇ ਦਿਨੀ ਤੁਹਾਨੂੰ ਇੱਕ ਧਰਨਾ ਵੀ ਲਾਉਣਾ ਪਿਆ ਸੀ, ਦੂਜਿਆਂ ਨੂੰ ਰੋਟੀ ਖਵਾਉਣ ਵਾਲੇ ਨੂੰ ਆਪ ਭੁੱਖ ਹੜਤਾਲ ਤੇ ਬਹਿਣਾ ਪਿਆ ਸੀ, ਉਹ ਕੀ ਕਾਰਨ ਸੀ?
ਉਹ ਇਸ ਤਰ੍ਹਾਂ ਬਿਜਲੀ ਤੁਹਾਨੂੰ ਪਤਾ ਵੀ ਇੱਥੇ ਲਾਈਟ ਪੱਕ ਰਿਹਾ ਹੈਗਾ, ਤੇ ਪਿਛਲੀ ਸਰਕਾਰ ਚੰਨੀ ਸਰਕਾਰ ਨੇ ਸਾਡਾ ਬਿੱਲ ਸਾਰਾ ਮਾਫ ਕਰ ਦਿੱਤਾ ਸੀ, ਤੇ ਇਸ ਵਾਰ ਵੀ ਅਸੀਂ ਇਹ ਬੇਨਤੀ ਕੀਤੀ ਸੀ ਬੋਰਡ ਦੇ ਕੋਲ ਵੀ ਸਾਡਾ ਬਿੱਲ ਜਿਹੜਾ ਮਾਫ ਕੀਤਾ ਜਾਵੇ। ਸਾਨੂੰ ਉਹ ਕਹਿੰਦੇ ਸੀ ਬਿਜਲੀ ਬੋਰਡ ਵਾਲੇ ਵੀ ਕੋਈ ਨਹੀਂ ਬਾਬਾ ਜੀ, ਚੰਨੀ ਸਰਕਾਰ ਨੇ ਮਾਫ ਕਰਤਾ, ਤੁਸੀਂ ਕਿਹੜਾ ਇੱਥੇ ਕੋਈ ਬਿਜ਼ਨਸ ਕਰ ਰਹੇ ਹੋ, ਲੋਕਾਂ ਦੇ ਭਲੇ ਲਈ ਲੰਗਰ ਚੱਲਦਾ ਹੈਗਾ, ਇਸ ਕਰਕੇ ਤੁਹਾਡਾ ਲੰਗਰ ਇਹ ਬਿੱਲ ਮਾਫ ਹੋ ਜਾਊਗਾ। ਤੇ ਮੈਂ ਜਦੋਂ ਲੱਖ ਰੁਪਈਆ ਹੋ ਗਿਆ, ਮੈਂ ਉਦੋਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਕੁਛ ਕਰੋ। ਕਹਿੰਦੇ ਕੋਈ ਨਹੀਂ ਬਾਬਾ ਜੀ, ਹੋਇਆ ਤਾਂ ਭਰ ਦਿਓ, ਨਹੀਂ ਤਾਂ ਕੋਈ ਗੱਲ ਨਹੀਂ, ਤੁਹਾਡਾ ਜਿਹੜਾ ਹੈ ਬਿੱਲ ਮਾਫ ਹੋ ਜਾਣਾ, ਤੁਸੀਂ ਲੰਗਰ ਸੇਵਾ ਕਰਦੇ ਹੋ, ਹੋਰ ਵੀ ਗਊਸ਼ਾਲਾ 'ਚ ਬਿੱਲ ਫ੍ਰੀ ਚੱਲ ਰਹੀ ਹੈ, ਗੁਰਦੁਆਰਿਆਂ 'ਚ ਫ੍ਰੀ ਚੱਲ ਰਹੀ ਹੈ, ਤੇ ਤੁਹਾਨੂੰ ਵੀ ਕੋਈ ਗੱਲ ਨਹੀਂ।
ਹੁਣ ਬਹਾਲ ਹੋ ਗਈ ਲਾਈਟ?
ਹੁਣ ਬਹਾਲ ਇਸ ਤਰ੍ਹਾਂ ਹੈ, ਇੱਕ ਵਾਰੀ ਟੈਂਪਰੇਰੀ ਅਸੀਂ ਲਾਈਟ ਲਈ ਹੈਗੀ ਹੈ ਤੇ ਹਜੇ ਬਿੱਲ ਜਿਹੜਾ ਭਰਨਾ ਹੈਗਾ, ਸੰਗਤਾਂ ਕੁਛ ਮਦਦ ਕਰ ਰਹੀਆਂ ਨੇ ਸਾਡੀ, ਕੁਛ ਪੈਸੇ ਹੋਰ ਚਾਹੀਦੇ, ਉਹ ਕਹਿੰਦੇ ਬਿੱਲ ਤਾਂ ਭਰਨਾ ਹੀ ਪੈਣਾ, 5.5 ਲੱਖ ਰੁਪਇਆ ਹੈਗਾ ਬਿੱਲ।
ਤੇ ਸੋ ਨਗਰ ਵਾਸੀ, ਇਲਾਕਾ ਨਿਵਾਸੀ ਕਰ ਰਹੇ ਨੇ ਮਦਦ, ਭਰਾਂਗੇ ਬਿੱਲ ਵੀ ਭਰਾਂਗੇ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਔਰ ਕੌਣ ਕੌਣ ਮਦਦ ਕਰ ਰਿਹਾ ਤੁਹਾਡੀ?
ਪਰਿਵਾਰ ਦੇ ਵਿੱਚ ਮੇਰੇ ਮਿਸਿਜ ਹੈਗੇ ਆ, ਮੇਰੇ ਮੰਮੀ ਡੈਡੀ ਹੈਗੇ ਆ, ਮੇਰੇ ਪਿਤਾ ਜੀ ਆਰਮੀ ਤੋਂ ਰਿਟਾਇਰ ਹੈ ਤੇ ਉਹ ਵੀ ਆਪਦੀ ਪੈਨਸ਼ਨ ਦੇ ਵਿੱਚੋਂ ਮੈਨੂੰ ਲੰਗਰ ਦੇ ਵਿੱਚ ਯੋਗਦਾਨ ਕਰਦੇ ਰਹਿੰਦੇ ਆ। ਬਾਕੀ ਦੋ ਬੇਟੇ ਆ ਮੇਰੇ ਤੇ ਇੱਕ ਬੇਟੀ ਹੈ, ਬੇਟੀ ਮੈਰਿਡ ਹੈ, ਬੇਟੇ ਦੀ ਵੀ ਹੁਣ ਪਿਛਲੇ ਦਿਨੀ ਸ਼ਾਦੀ ਕੀਤੀ ਹੈ ਤੇ ਮੇਰੇ ਨਾਲ ਹੀ ਸਾਰੇ ਹੱਥ ਵਟਾਉਂਦੇ ਹੈਗੇ ਨੇ। ਜਦੋਂ ਕਿਤੇ ਮੈਂ ਬਾਹਰ ਅੰਦਰ ਚਲਾ ਜਾਂਦਾ, ਜਿਵੇਂ ਗੰਗਾ ਨਗਰ ਲੰਗਰ ਚੱਲਦੇ ਆ ਤੇ ਮੈਨੂੰ ਕਈ ਕਈ ਦਿਨ ਗੰਗਾ ਨਗਰ ਰਹਿਣਾ ਪੈਂਦਾ ਤੇ ਪਿੱਛੋਂ ਫਿਰ ਮਿਸਿਜ ਬੱਚੇ ਸੰਭਾਲਦੇ ਆ, ਲੰਗਰ ਬਣਵਾ ਕਰਕੇ ਹਸਪਤਾਲਾਂ 'ਚ ਵਰਤਾਉਣ ਵਾਸਤੇ ਜਾਂਦੇ ਆ ਜੀ।
ਤੇ ਕਿੰਨਾ ਕੁ ਲੰਮਾ ਸਮਾਂ ਜਿਹੜਾ ਤੁਹਾਡਾ ਹੈਗਾ ਇੱਛਾ ਵੀ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੈ, ਜਿਹੜਾ ਇਸ ਤਰ੍ਹਾਂ ਦੀ ਭਾਵਨਾ ਸੇਵਾ ਕਰਨੀ ਹੈ ਤੁਸੀਂ ਹੋਰ?
ਮੈਂ ਤਾਂ ਕਹਿੰਦਾ ਵੀ ਮੈਂ ਤਾਂ ਮਰਦੇ ਦਮ ਤੱਕ ਜਦੋਂ ਵੀ ਮੇਰੇ ਸਵਾਸ ਨਿਕਲਣ ਤੇ ਲੋਕਾਂ ਦੀ ਸੇਵਾ ਕਰਦੇ ਦੇ ਹੀ ਨਿਕਲਣ।
ਤੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਤੁਹਾਡੀ ਮਦਦ ਦੇ ਲਈ ਜਾਂ ਇਸ ਤਰ੍ਹਾਂ ਦੇ ਹੋਰ ਕਾਰਜ ਦੇ ਲਈ?
ਮੈਂ ਲੋਕਾਂ ਨੂੰ ਤਾਂ ਇਹੀ ਬੇਨਤੀ, ਅੱਗੇ ਵੀ ਸਾਧ ਸੰਗਤ ਜੀ ਤੁਹਾਡੇ ਸਹਿਯੋਗ ਨਾਲ ਹੀ ਚੱਲ ਰਿਹਾ ਹੈ, ਜੋ ਤੁਸੀਂ ਭੇਜਦੇ ਹੋ ਉਹਦੇ ਨਾਲ ਅਸੀਂ ਲੰਗਰ ਪ੍ਰਸ਼ਾਦਾ ਬਣਾ ਕੇ ਹਸਪਤਾਲਾਂ 'ਚ ਵਰਤਾ ਦਿੰਦੇ ਹਾਂ। ਤੇ ਹੋਰ ਵੀ ਜੇਕਰ ਤੁਸੀਂ ਮਦਦ ਕਰੋਗੇ ਤਾਂ ਅਸੀਂ ਸਮਾਜ ਸੇਵਾ ਹੀ ਕਰਨੀ ਹੈ। ਸਾਡੇ ਕੋਲ ਤਾਂ ਜੋ ਪੈਸਾ ਹੁੰਦਾ ਗਰੀਬ ਲੜਕੀਆਂ ਦੇ ਵਿਆਹ ਕਰਨੇ। ਹੁਣ ਆਹ ਇੱਕ ਮਾਤਾ ਜੀ ਆਏ ਆ, ਉਹਨਾਂ ਦਾ ਜਿਹੜਾ ਹੈਗਾ ਘਰ ਡਿੱਗਿਆ ਪਿਆ ਹੈਗਾ ਤੇ ਉਹ ਵਿਚਾਰੀ ਕੱਲ੍ਹ ਆ ਕੇ ਰੋਣ ਲੱਗ ਗਈ, ਕਹਿੰਦੀ ਬਾਬਾ ਜੀ ਮੇਰਾ ਕੋਈ ਹੈ ਨਹੀਂਗਾ, ਮੇਰੇ ਦੋ ਕੁੜੀਆਂ ਕੁੜੀਆਂ, ਮੇਰਾ ਘਰ ਪਵਾ ਕੇ ਦਿਓ। ਤੇ ਹੁਣ ਉਹਦੇ ਕਮਰੇ ਨੂੰ ਕਮਰਾ ਪਵਾ ਕੇ ਦੇਣਾ ਹੈਗਾ। ਤੇ ਇਸ ਤਰ੍ਹਾਂ ਦੀ ਸੇਵਾ ਜਿਹੜੀ ਹੈ ਪ੍ਰਮਾਤਮਾ ਲੈਂਦੇ ਰਹਿੰਦੇ ਹੈ। ਹੋਰ ਬੀਬੀਆਂ ਮਾਈਆਂ ਹੈਗੀਆਂ ਨੇ ਜਿਨ੍ਹਾਂ ਦਾ ਕੋਈ ਘਰੇ ਕਮਾਉਣ ਵਾਲਾ ਨਹੀਂ ਹੁੰਦਾ ਗਾ, ਬਜ਼ੁਰਗ ਮਾਈਆਂ, ਉਹ ਇੱਥੇ ਰਾਸ਼ਨ ਲੈ ਕੇ ਜਾਂਦੀਆਂ ਹਰ ਮਹੀਨੇ। ਉਹਨਾਂ ਨੂੰ 10 ਕਿਲੋ ਆਟਾ, 2 ਕਿਲੋ ਦਾਲ, ਪਾਈਆ ਚਾਹ ਪੱਤੀ, ਪਾਈਆ ਹਲਦੀ ਮਿਰਚ ਮਸਾਲਾ, ਇਸ ਤਰ੍ਹਾਂ ਉਹਨਾਂ ਨੂੰ ਮਹੀਨੇ ਦਾ ਵਰਤਣ ਦਾ ਸਮਾਨ ਮਾਤਾਵਾਂ ਨੂੰ ਦੇਈਦਾ ਹੈਗਾ।
ਸਰਕਾਰ ਨੂੰ ਵੀ ਕੋਈ ਅਪੀਲ ਕਰਦੇ ਹੋ ਇਸ?
ਮੈਂ ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਦੇਖੋ, ਇੰਨੇ ਤੁਸੀਂ ਬਿੱਲ ਜਿਹੜੇ ਸਾਰੇ ਮਾਫ ਕੀਤੇ ਹੋਏ ਹੈ, ਪੂਰੇ ਪੰਜਾਬ 'ਚ ਹਰ ਇੱਕ ਦੇ ਬਿੱਲ ਮਾਫ ਹੈਗੇ ਹੈ, ਗਊਸ਼ਾਲਾ ਦੇ ਬਿੱਲ ਵੀ ਮਾਫ ਹੈ, ਬਹੁਤ ਸਾਰੇ ਗੁਰਦੁਆਰਿਆਂ ਦੇ ਬਿੱਲ ਵੀ ਮਾਫ ਹੈਗੇ ਹੈ, ਤੇ ਕਿਰਪਾ ਕਰਕੇ ਸਾਡੇ ਆਸ਼ਰਮ ਦਾ ਬਿੱਲ ਵੀ ਜਿਹੜਾ ਇਹ ਮਾਫ ਕੀਤਾ ਜਾਏ ਤੇ ਅੱਗੇ ਤੋਂ ਵੀ ਸਾਨੂੰ ਜਿਹੜਾ ਹੈ ਬਿੱਲ ਭਰਨ ਦੀ ਨੌਬਤ ਜਿਹੜੀ ਨਾ ਆਵੇ। ਇਹੀ ਮੈਂ ਭਗਵੰਤ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਕਿਰਪਾ ਕਰਕੇ ਸਾਡੇ ਲੰਗਰ ਦਾ ਬਿੱਲ ਜਿਹੜਾ ਮਾਫ ਕੀਤਾ ਜਾਵੇ ਤੇ ਫ੍ਰੀ ਵਾਲਾ ਮੀਟਰ ਸਾਡੇ ਲੱਗਣਾ ਚਾਹੀਦਾ ਜੀ।
ਸੋ ਸਾਡੇ ਨਾਲ ਇਹ ਸੋਨੀ ਬਾਬਾ ਜੀ ਸੀ ਜਿਨ੍ਹਾਂ ਨੇ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਦਿੱਤੇ ਤੇ ਜਿਨ੍ਹਾਂ ਦਾ ਕਹਿਣਾ ਸੀ ਕਿ ਮਰਦੇ ਦਮ ਤੱਕ ਉਹ ਇਹੋ ਜਿਹੀ ਭਾਵਨਾ ਜਿਹੜੀ ਇਹੋ ਜਿਹੀ ਸੇਵਾ ਕਰਦੇ ਰਹਿਣਗੇ। ਵੱਧ ਤੋਂ ਵੱਧ ਲੋਕ ਇਹਨਾਂ ਨੂੰ ਸਹਿਯੋਗ ਕਰਨ ਤਾਂ ਜੋ ਇਹ ਨਿਸ਼ਕਾਮ ਭਾਵਨਾ ਜਿਹੜੀ ਲੋੜਵੰਦਾਂ ਨੂੰ ਭੋਜਨ ਦੀ ਜਿਹੜੀ ਖਵਾਉਣ ਦੀ ਭਾਵਨਾ ਉਹ ਚੱਲਦੀ ਰਹੇ। ਧੰਨਵਾਦ ਜੀ।